ਲਾਸਾਨੀ ਕੁਰਬਾਨੀਆਂ ਨੂੰ ਸਮਰਪਿਤ Nirpakh Post ਦੀ ਖਾਸ ਪੇਸ਼ਕਸ਼ ਸਫ਼ਰ-ਏ -ਸ਼ਹਾਦਤ। ਸੱਤ ਪੋਹ ਸਤਾਰਾਂ ਸੌ ਚਾਰ ਨੂੰ ਸਰਬੰਸਦਾਨੀ ਸੰਤ ਸਿਪਾਹੀ ਸਾਹਿਬੇ ਕਮਾਲ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਸਰਸਾ ਨਦੀ ਦੇ ਵਿੱਚ ਪਰਿਵਾਰ ਵਿਛੜ ਗਿਆ, ਬਹੁਤ ਸਾਰਾ ਕੀਮਤੀ ਸਾਹਿਤ ਵੀ ਰੁੜ ਗਿਆ ਤੇ ਇਸ ਤੋਂ ਬਾਅਦ ਰੋਪੜ ਰਾਹੀਂ ਹੁੰਦੇ ਹੋਏ ਚਾਲੀ ਸਿੰਘਾਂ, ਪੰਜ ਪਿਆਰਿਆਂ ਅਤੇ ਦੋ ਵੱਡੇ ਸਾਹਿਬਜ਼ਾਦਿਆਂ ਨਾਲ ਜਦੋਂ ਗੁਰੂ ਮਹਾਰਾਜ ਚਮਕੌਰ ਸਾਹਿਬ ਪਹੁੰਚਦੇ ਨੇ ਤਾਂ ਇੱਥੇ ਇੱਕ ਬਾਗ ਵਿੱਚ ਆਪਣਾ ਟਿਕਾਣਾ ਕਰਦੇ ਨੇ, ਜਿੱਥੇ ਰਾਏ ਜਗਤ ਸਿੰਘ ਦੀ ਗੜ੍ਹੀ ਬਣੀ ਹੋਈ ਹੈ। ਰਾਏ ਜਗਤ ਸਿੰਘ ਕੋਲੋਂ ਗੜ੍ਹੀ ਦੀ ਮੰਗਣ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਪਰ ਉਹ ਠੁਕਰਾ ਦਿੰਦਾ ਹੈ। ਉਸ ਤੋਂ ਬਾਅਦ ਉਸ ਦੇ ਛੋਟੇ ਭਾਈ ਪੰਜਾਹ ਮੋਹਰਾਂ ਦੇ ਬਦਲੇ ਇਸ ਵਿੱਚੋਂ ਆਪਣਾ ਅੱਧਾ ਹਿੱਸਾ ਦੇਣ ਨੂੰ ਗੁਰੂ ਮਹਾਰਾਜ ਨਾਲ ਸਹਿਮਤ ਹੋ ਜਾਂਦਾ। ਗੁਰੂ ਮਹਾਰਾਜ ਆਪਣੇ ਸਿੰਘਾਂ ਨਾਲ ਇਸ ਸਥਾਨ ਬਾਗ ਵਿੱਚੋਂ, ਜਿੱਥੇ ਹੁਣ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ, ਤੋਂ ਗੜ੍ਹੀ ਦੇ ਵਿੱਚ ਜਾਂਦੇ ਨੇ ਅਤੇ ਚਾਲੀ ਸਿੰਘਾਂ ਨਾਲ ਉੱਥੇ ਮੋਰਚਾਬੰਦੀ ਕਰ ਲੈਂਦੇ ਨੇ। ਇਸ ਤੋਂ ਇਲਾਵਾ ਬਾਅਦ ਵਿੱਚ ਜਗਤ ਸਿੰਘ ਜਾ ਕੇ ਮੁਗਲ ਹਕੂਮਤ ਨੂੰ, ਮੁਗਲ ਫੌਜਾਂ ਨੂੰ ਜੋ ਗੁਰੂ ਮਹਾਰਾਜ ਤੇ ਸਿੰਘਾਂ ਨੂੰ ਲੱਭਦੀਆਂ ਫਿਰਦੀਆਂ ਨੇ, ਜਾ ਕੇ ਇਤਲਾਹ ਦਿੰਦਾ ਕਿ ਗੁਰੂ ਗੋਬਿੰਦ ਸਿੰਘ ਤਾਂ ਚਮਕੌਰ ਦੀ ਉਸ ਦੀ ਗੜ੍ਹੀ ਵਿੱਚ ਲੁਕਿਆ ਹੋਇਆ, ਜਿਸ ਤੋਂ ਬਾਅਦ ਇਹ ਸਾਰੀਆਂ ਮੁਗਲ ਸੈਨਾਵਾਂ ਜੋ ਗੁਰੂ ਮਹਾਰਾਜ ਤੇ ਸਿੰਘਾਂ ਨੂੰ ਥਾਂ ਥਾਂ ਤੇ ਲੱਭਦੀਆਂ ਫਿਰ ਰਹੀਆਂ ਨੇ, ਆ ਕੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲੈਂਦੀਆਂ ਨੇ।
ਛੇ ਸੱਤ ਮਹੀਨਾ ਘੇਰਾ ਪਿਆ ਰਹਿਣ ਉਪਰੰਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਪਰਿਵਾਰ ਅਤੇ ਪੰਜ ਸੌ ਸਿੰਘਾਂ ਨੂੰ ਲੈ ਕੇ ਆਨੰਦਗੜ੍ਹ ਕਿਲ੍ਹੇ ਚੋਂ ਨਿਕਲਦੇ ਨੇ ਤੇ ਸਰਸਾ ਪਾਰ ਕਰਨ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਜਦੋਂ ਇਸ ਨਗਰ ਸ੍ਰੀ ਚਮਕੌਰ ਸਾਹਿਬ ਵਿਖੇ, ਜਿਹਨੂੰ ਪੁਰਾਣੇ ਨਾਵਾਂ ਦੇ ਵਿੱਚ ਚਮਕੌਰ ਆਖਿਆ ਜਾਂਦਾ ਹੈ, ਚਮਕੌਰ ਦੀ ਧਰਤੀ ਤੇ ਪਹੁੰਚੇ, ਉਸ ਵੇਲੇ ਤੱਕ ਗੁਰੂ ਜੀ ਦੇ ਪਾਸ ਸਿਰਫ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ ਚਾਲੀ ਕੁ ਸਿੰਘ ਉਹਨਾਂ ਦੇ ਨਾਲ ਸਨ। ਜਿੱਥੇ ਆ ਕੇ ਰੁਕੇ, ਇਸ ਜਗ੍ਹਾ ਦਾ ਨਾਮ ਹੈ ਗੁਰਦੁਆਰਾ ਦਮਦਮਾ ਸਾਹਿਬ।
ਤੇ ਇੱਥੇ ਹੀ ਆ ਕੇ ਸਤਿਗੁਰੂ ਜੀ ਨੇ ਜੋ ਗੜ੍ਹੀ ਦੇ ਮਾਲਕ ਸਨ ਰਾਏ ਜਗਤ ਸਿੰਘ ਰਾਜਪੂਤ, ਉਹ ਜੋ ਗੜ੍ਹੀ ਦਾ ਮਾਲਕ ਸੀ, ਉਸ ਦਾ ਇੱਥੇ ਬਾਗ ਸੀ ਇੱਕ। ਇਸ ਬਾਗ, ਇਹ ਸਾਰੀ ਥਾਂ ਉਹਨਾਂ ਦੀ ਹੀ ਸੀ। ਇਸ ਬਾਗ ਦੇ ਵਿੱਚ ਸਤਿਗੁਰੂ ਜੀ ਨੇ ਡੇਰਾ ਲਾਇਆ।
ਸਰੋਤਾਂ ਤੋਂ, ਵਡੇਰਿਆਂ ਤੋਂ ਪਤਾ ਲੱਗਦਾ ਗੁਰਦੁਆਰਾ ਦਮਦਮਾ ਸਾਹਿਬ ਦੇ ਨਾਲ ਹੀ ਇੱਕ ਜ਼ਾਲਮਗਿਰੀ ਮੰਦਿਰ ਹੈ, ਉਹਦਾ ਮਹੰਤ ਹੀ ਜ਼ਾਲਮਗਿਰੀ ਸੀ। ਉਸ ਮਹੰਤ ਨੇ ਗੁਰੂ ਸਾਹਿਬ ਜੀ ਦੇ ਪਾਸ ਬੇਨਤੀ ਕੀਤੀ ਕਿ ਮੇਰੇ ਲਾਇਕ ਸੇਵਾ ਦੱਸੋ। ਤਾਂ ਗੁਰੂ ਜੀ ਨੇ ਕਿਹਾ, ਹਾਲਾਤ ਇਸ ਤਰ੍ਹਾਂ ਦੇ ਨੇ ਕਿ ਸਾਨੂੰ ਉਹ ਕੱਚੀ ਗੜ੍ਹੀ ਜਾਂ ਜਿਸ ਨੂੰ ਉਹਨਾਂ ਸਮਿਆਂ 'ਚ ਕੱਚੀ ਹਵੇਲੀ ਕਿਹਾ ਜਾਂਦਾ ਸੀ ਵੀ ਉਹ ਚਾਹੀਦੀ ਹੈ। ਤਾਂ ਉਸਨੇ ਦੋਨਾਂ ਹੀ ਹਵੇਲੀ ਦੇ ਮਾਲਕ ਰੂਪ ਚੰਦ ਅਤੇ ਰਾਏ ਜਗਤ ਸਿੰਘ ਨੂੰ ਆਪਣੇ ਪ੍ਰਭਾਵ ਦੇ ਨਾਲ ਤੇ ਯਾਦ ਕਰਾ ਕੇ ਕਿ ਗੁਰੂ ਗੋਬਿੰਦ ਸਿੰਘ ਦਸਵਾਂ ਪਾਤਸ਼ਾਹ ਆਇਆ, ਇਹਨਾਂ ਨੇ ਆਪਣੇ ਪਿਤਾ ਨੂੰ ਸ਼ਹੀਦ ਕਰਵਾਇਆ ਧਰਮ ਦੇ ਵਾਸਤੇ, ਅੱਜ ਇਹਨਾਂ ਨੂੰ ਜ਼ਰੂਰਤ ਹੈ, ਤੁਰਕ ਸੈਨਾ ਇਹਨਾਂ ਦੇ ਮਗਰ ਲੱਗੀ ਹੈ, ਇਹਨਾਂ ਨੂੰ ਹਵੇਲੀ ਦਿੱਤੀ ਜਾਵੇ।
ਜੀ ਨੇ ਫਿਰ ਸਿੰਘਾਂ ਨੂੰ ਪੰਜਾਹ ਮੋਹਰਾਂ ਦੇ ਕੇ ਉਸ ਦੇ ਭਰਾ ਰੂਪਚੰਦ ਦੇ ਕੋਲ ਭੇਜਿਆ, ਜਿਸ ਨੇ ਸਤਿਗੁਰੂ ਜੀ ਨੂੰ ਗੜ੍ਹੀ ਵਿੱਚੋਂ ਅੱਧਾ ਹਿੱਸਾ ਦੇਣ ਦੇ ਲਈ ਮੰਨ ਲਿਆ, ਪ੍ਰਵਾਨ ਕਰ ਲਿਆ। ਤੇ ਸਤਿਗੁਰੂ ਜੀ ਨੇ ਫਿਰ ਉਸ ਦੇ ਇਸ ਤੋਂ ਉਪਰੰਤ ਆਪਣੇ ਚਾਲੀ ਸਿੰਘਾਂ ਦੇ ਸਮੇਤ ਅਤੇ ਦੋ ਵੱਡੇ ਸਾਹਿਬਜ਼ਾਦਿਆਂ ਦੇ ਸਮੇਤ ਗੜ੍ਹੀ ਦੇ ਵਿੱਚ ਦਾਖਲ ਦਾਖਲ ਕੀਤੇ। ਸਤਿਗੁਰੂ ਜੀ ਉੱਥੇ ਪਹੁੰਚੇ। ਗੜ੍ਹੀ ਦੇ ਵਿੱਚ ਪਹੁੰਚਣ ਤੋਂ ਉਪਰੰਤ ਸਤਿਗੁਰੂ ਜੀ ਨੇ ਫਿਰ ਜਦੋਂ ਜੋ ਰੂਪਚੰਦ ਦਾ ਭਰਾ ਸੀ ਰਾਏ ਜਗਤ ਸਿੰਘ, ਇਸ ਨੂੰ ਇਸ ਗੱਲ ਦਾ ਪਤਾ ਲੱਗਦਾ, ਉਸ ਨੇ ਰੋਪੜ ਜਾ ਕੇ ਮੁਗਲ ਸੈਨਾ ਨੂੰ, ਜੋ ਕਿ ਇੱਧਰ ਉੱਧਰ ਭਟਕ ਰਹੀ ਸੀ, ਸਿੰਘਾਂ ਨੂੰ ਭਾਲ ਰਹੀ ਸੀ, ਉਸ ਨੂੰ ਸਾਰੀ ਖਬਰ ਦਿੱਤੀ ਤੇ ਮੁਗਲ ਸੈਨਾ ਨੇ ਫਿਰ ਆਪਣਾ ਰੁਖ ਚਮਕੌਰ ਸਾਹਿਬ ਵੱਲ ਨੂੰ ਕੀਤਾ।
ਭਟਕਦੀ ਮੁਗਲ ਫੌਜ ਨੂੰ ਜਦੋਂ ਇਹ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਆਪਣੇ ਸਿੰਘਾਂ ਨਾਲ ਚਮਕੌਰ ਸਾਹਿਬ ਵਿੱਚ ਹੈ, ਤਾਂ ਮੁਗਲਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ।
ਤੇ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੇ ਹੀ ਆਪਣੇ ਦੋਨੋਂ ਵੱਡੇ ਸਾਹਿਬਜ਼ਾਦੇ ਪੰਜੇ ਪਿਆਰੇ ਤੇ ਚਾਲੀ ਸਿੰਘਾਂ ਸਮੇਤ ਆ ਕੇ ਜਦੋਂ ਮੋਰਚੇ ਬਣਾਏ ਤੇ ਚਾਰੇ ਮਾਹੀਆਂ ਤੇ ਅੱਠ ਅੱਠ ਸਿੰਘਾਂ ਨੂੰ ਨਿਯਤ ਕੀਤਾ। ਔਰ ਇਹ ਜਿਹੜਾ ਨੀਵਾਂ ਪਾਸਾ, ਪੱਛਮੀ ਪਾਸਾ ਹੈ, ਪੱਛਮ ਵਾਲੇ ਪਾਸੇ ਤੋਂ ਹੀ ਤੁਰਕ ਸੈਨਾ ਜਿਹੜੀ ਹੈ ਉਹ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰ ਸਕਦੀ ਸੀ। ਸੋ ਗੁਰੂ ਸਾਹਿਬ ਜੀ ਨੇ ਬੜੀ ਹੀ ਇੱਕ ਰਣਨੀਤੀ ਦੇ ਨਾਲ ਆਪਣੇ ਜੋਸ਼ੀਲੇ ਯੋਧਿਆਂ ਨੂੰ ਲੱਖਾਂ ਦੀ ਸੈਨਾ ਦਾ ਟਾਕਰਾ ਕਰਨ ਦੇ ਲਈ ਪ੍ਰੇਰਿਆ। ਉਹਨਾਂ ਦੇ ਅੰਦਰ ਇੱਕ ਐਸੀ ਰੂਹ ਪਾਈ ਹੋਈ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿ ਉਹ ਪਾਵਨ ਸਥਾਨ ਹੈ।
ਪ੍ਰੋਫੈਸਰ ਸਾਹਿਬ ਸਿੰਘ ਲਿਖਦੇ ਹਨ ਕਿ ਜੇਕਰ ਕੱਲਾ ਇੱਕ ਇੱਕ ਮੁਗਲ ਸੈਨਿਕ ਆਪਣੀਆਂ ਕਹੀਆਂ ਨਾਲ ਵੀ ਆ ਕੇ ਹਮਲਾ ਕਰਦਾ ਤਾਂ ਉਹ ਗੜ੍ਹੀ ਨੂੰ ਢਹਿ ਢੇਰੀ ਕਰ ਸਕਦਾ ਸੀ, ਪਰ ਗੜ੍ਹੀ ਦੇ ਅੰਦਰ ਚਾਲੀ ਸਿੰਘਾਂ ਦਾ ਇੰਨਾ ਖੌਫ ਸੀ ਕਿ ਐਡੀ ਵਣਤੀ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਫੌਜ ਵੀ ਨੇੜੇ ਆਉਣ ਤੋਂ ਡਰਦੀ ਰਹੀ। ਮੁਗਲ ਸਰਕਾਰ ਗੁਰੂ ਜੀ ਅਤੇ ਸਿੰਘਾਂ ਨੂੰ ਜਿਉਂਦਾ ਫੜ ਕੇ ਦਿੱਲੀ ਪੇਸ਼ ਕਰਨਾ ਚਾਹੁੰਦੀ ਸੀ, ਪਰ ਗਲੀ ਵਿੱਚੋਂ ਹੁੰਦੀ ਤੀਰਾਂ ਦੀ ਬਾਛੜ ਕਿਸੇ ਮੁਗਲ ਨੂੰ ਗੜ੍ਹੀ ਦੇ ਨੇੜੇ ਢੁੱਕਣ ਨਹੀਂ ਸੀ ਦੇ ਰਹੀ।
ਤੇ ਅਗਲਾ ਦਿਨ ਸੀ, ਕਿਉਂਕਿ ਸੱਤ ਪੋਹ ਸ਼ਾਮ ਨੂੰ ਗੁਰੂ ਸਾਹਿਬ ਜੀ ਇਸ ਹਵੇਲੀ 'ਚ ਪਹੁੰਚਦੇ ਨੇ ਔਰ ਰਾਤੋਂ ਰਾਤ ਜਿਹੜੀ ਤੁਰਕ ਸੈਨਾ ਪਿੱਛਾ ਕਰਦੀ ਹੋਈ ਇੱਥੇ ਪਹੁੰਚਦੀ ਹੈ। ਅੱਠ ਪੋਹ ਨੂੰ ਇਸ ਗੜ੍ਹੀ ਨੂੰ ਚੰਗੀ ਤਰ੍ਹਾਂ ਆਲੇ ਦੁਆਲੇ ਤੋਂ ਘੇਰ ਲਿਆ ਜਾਂਦਾ ਹੈ। ਕੋਸ਼ਿਸ਼ ਹੁੰਦੀ ਹੈ ਕਿ ਤੁਰਕਾਂ ਦੇ ਜਰਨੈਲ ਗੁਰੂ ਗੋਬਿੰਦ ਸਿੰਘ ਜੀ ਨੂੰ ਪਕੜਨਾ ਚਾਹੁੰਦੇ ਨੇ, ਜਿੰਦਾ ਪਕੜਨਾ ਚਾਹੁੰਦੇ ਹਨ ਜਾਂ ਮੁਰਦਾ, ਪਰ ਦੋਨਾਂ ਦੇ ਵਿੱਚ ਸਫਲ ਨਾ ਹੋਣ ਦੇਣ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੰਘਾਂ ਦੇ ਪਹਿਲਾਂ ਤਾਂ ਆਪ ਉੱਤੋਂ ਤੀਰਾਂ ਦੀ ਵਿਛਾੜ ਕੀਤੀ, ਤੁਰਕ ਸੈਨਾ ਨੂੰ ਗੜ੍ਹੀ ਦੇ ਨੇੜੇ ਢੁਕਣ ਨਹੀਂ ਦਿੱਤਾ। ਦੂਸਰਾ, ਜਦੋਂ ਉਹਨਾਂ ਕੋਲ ਤੀਰ ਗੋਲੀ ਸਿੱਕਾ ਖਤਮ ਹੋ ਗਿਆ, ਥੋੜਾ ਰਹਿ ਗਿਆ, ਤਾਂ ਫਿਰ ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਦੇ ਪੰਜ ਪੰਜ ਸਿੰਘਾਂ ਦੇ ਜਥੇ ਇਸ ਜਗ੍ਹਾ ਤੇ ਸਾਹਮਣੇ ਗੜ੍ਹੀ ਦੇ ਦਰਵਾਜ਼ੇ ਵਿੱਚੋਂ ਤੁਰਕਾਂ ਨੂੰ ਪਿੱਛੇ ਹਟਾਉਣ ਦੇ ਲਈ ਭੇਜਣੇ ਸ਼ੁਰੂ ਕੀਤੇ।
ਪਿੱਪਲ ਥੱਲੇ ਉਹਨਾਂ ਸਾਰਿਆਂ ਨੇ ਮਸ਼ਵਰਾ ਕੀਤਾ ਵੀ ਆਪੋ ਆਪਣੀ ਤਿੰਨ ਤਿੰਨ ਲੱਖ ਫੌਜ ਦਿਓ ਤੇ ਲਲਕਾਰਾ ਮਾਰਾਂਗੇ, ਅੱਵਲ ਤੇ ਸਾਡੇ ਨਾਲ ਲਏਗਾ, ਨਹੀਂ ਤੇ ਆਪਾਂ ਫੜ ਕੇ ਹੀ ਲੈ ਜਾਵਾਂਗੇ। ਸੂਬਾ ਸਰਹੰਦ ਕਹਿੰਦਾ, ਮੈਂ ਤਿੰਨ ਵੇਰਾਂ ਗਿਆ ਸੀਗਾ, ਮੈਂ ਪਹਿਲੋਂ ਵੀਹ ਹਜ਼ਾਰ, ਫਿਰ ਦਸ, ਚਾਲੀ, ਫਿਰ ਸੱਠ ਹਜ਼ਾਰ, ਤੇ ਮੈਂ ਸਾਰੀ ਫੌਜ ਮਰਾ ਕੇ ਤੇ ਭੱਜ ਕੇ ਜਾਨ ਬਚਾਉਂਦੇ ਰਹੇ। ਅਸੀਂ ਤਾਂ ਆਪਣਾ ਇੱਥੇ ਜੋ ਸਾਡੇ ਮਨ ਦੀ ਮਾਤ ਹੈ ਅਸੀਂ ਕਰਾਂਗੇ।
ਅੱਠ ਪੋਹ ਨੂੰ ਚਮਕੌਰ ਦੀ ਧਰਤੀ ਉੱਤੇ ਸਿੰਘਾਂ ਤੇ ਮੁਗਲਾਂ ਵਿਚਾਲੇ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਅਸਾਵੀਂ ਜੰਗ ਲੜੀ ਗਈ। ਇਸ ਗਹਿਗੱਚ ਯੁੱਧ ਵਿੱਚ ਦੋਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ, ਪੰਜ ਪਿਆਰਿਆਂ ਵਿੱਚੋਂ ਪਿਆਰੇ ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ ਅਤੇ ਭਾਈ ਸਾਹਿਬ ਸਿੰਘ, ਸੈਂਤੀ ਸਿੰਘ ਸ਼ਹੀਦੀਆਂ ਪਾ ਗਏ। ਸਿੰਘਾਂ ਨੇ ਆਪਣੇ ਖੰਡੇ ਦੇ ਉਹ ਜੌਹਰ ਵਿਖਾਏ ਕਿ ਮੁਗਲਾਂ ਦੇ ਸਿਰਾਂ ਦਾ ਗੜ੍ਹੀ ਦੇ ਦੁਆਲੇ ਢੇਰ ਲੱਗ ਗਿਆ।